jalandhar ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਲੋਕ ਆਪਣੇ ਢਿੱਡ ਫੜ ਕੇ ਬੈਠ ਗਏ। ਜੀ ਹਾਂ, amritsar ਜਾ ਰਹੀ ਟ੍ਰੇਨ jalandhar ਤੋਂ ਭਟਕ ਗਈ ਰਾਹ ਤਾਂ ਚੱਲ ਪਈ ਕਿਸੇ ਹੋਰ ਰੂਟ ਤੇ। ਅੱਧੇ ਘੰਟੇ ਬਾਅਦ ਡਰਾਈਵਰ ਨੂੰ ਹੋਸ਼ ਆਇਆ, ਜਦ ਤੱਕ ਸਵਾਰੀਆਂ ਨੂੰ ਕਿਸੇ ਹੋਰ ਰੂਟ ਤੇ ਹੀ ਝੂਟੇ ਦਿੰਦਾ ਰਿਹਾ। ਹਾਲਾਂਕਿ ਭਾਰਤੀ ਰੇਲਵੇ ਆਪਣੇ ਵਿਸ਼ਾਲ ਨੈਟਵਰਕ ਲਈ ਜਾਣਿਆ ਜਾਂਦਾ, ਪਰ ਕਈ ਵਾਰ ਕੁਝ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜੋ ਭਾਰਤੀ ਰੇਲਵੇ ਲਈ ਕਾਫੀ ਪਰੇਸ਼ਾਨੀ ਦਾ ਕਾਰਨ ਬਣ ਜਾਂਦੀਆਂ ਨੇ। ਅਜਿਹੀ ਇੱਕ ਘਟਨਾ ਸਾਹਮਣੇ ਆਈ ਹੈ ਜਿਸ ਨੇ ਇੱਕ ਵਾਰ ਫਿਰ ਭਾਰਤੀ ਰੇਲਵੇ ਤੇ ਸਵਾਲ ਖੜ੍ਹੇ ਕਰ ਦਿੱਤੇ ਨੇ। ਦਰਅਸਲ ਕੋਲਕਾਤਾ ਤੋਂ amritsar ਜਾ ਰਹੀ ਟ੍ਰੇਨ ਹਾਦਸੇ ਦਾ ਸ਼ਿਕਾਰ ਹੋਣ ਤੋਂ ਬਚ ਗਈ। ਹੈਰਾਨੀ ਦੀ ਗੱਲ ਇਹ ਹੈ ਕਿ ਟ੍ਰੇਨ ਕਰੀਬ 30 ਮਿੰਟ ਤੱਕ jalandhar station ਤੋਂ ਗਲਤ ਦਿਸ਼ਾ ਵੱਲ ਵਧਦੀ ਰਹੀ। ਨਕੋਦਰ ਜੰਕਸ਼ਨ ਤੇ 30 ਮਿੰਟ ਬਾਅਦ ਡਰਾਈਵਰ ਨੂੰ ਹੋਸ਼ ਆਇਆ, ਫਿਰ ਇੰਜਨ ਨੂੰ ਬਦਲ ਦਿੱਤਾ ਗਿਆ ਤੇ ਰੇਲ ਗੱਡੀ ਨੂੰ ਵਾਪਿਸ ਲਿਆਂਦਾ ਗਿਆ। ਇਸ ਦੌਰਾਨ ਟ੍ਰੇਨ 'ਚ ਸਫ਼ਰ ਕਰਨ ਵਾਲੇ ਯਾਤਰੀ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਕਈ ਯਾਤਰੀ ਨੇ ਸੋਸ਼ਲ ਮੀਡੀਆ ਤੇ ਇਸ ਬਾਰੇ ਸਵਾਲ ਵੀ ਉਠਾਏ।
আমরা গতকাল কলকাতা স্টেশন থেকে 12টা 10-এর দুর্গিয়ানা এক্সপ্রেসের উদ্দেশ্যে আমরা amritsar উদ্দেশ্যে যাত্রা শুরু করি। আমাদের এলআইসির এজেন্টদের অল ইন্ডিয়া মিটিংয়ে একটা প্রোগ্রাম আছে, সেই প্রোগ্রামে যাওয়ার জন্য ট্রেনটা ঠিকমতো চলছিল। আজকে আমরা পৌঁছই 3টে নাগাদ লুধিয়ানা স্টেশনে। টাইমটা ঠিকই ছিল। তারপরে রেল কর্তৃপক্ষ ভুল করে ট্রেনটি ডাইভার্ট করে রং রুটে ডাইভার্ট করে ওটা ফরিদাপুরের দিকে চলে যায়। আধ ঘন্টা যাওয়ার পরে রেলের যিনি ড্রাইভার তিনি বোধহয় কমিউনিকেট করেন। তারপরে ট্রেনটি এখন থামানো হয়। তারপরে ইঞ্জিনটাকে আবার সামনে পিছন থেকে নিয়ে এসে তাকে এখন ট্রেনটি এখন লুধিয়ানার দিকে ফিরিয়ে নিয়ে যাওয়া হচ্ছে। তারপর jalandhar রুটে সেটাকে নিয়ে যাওয়ার পরিস্থিতি। এমতো অবস্থা ট্রেনের সমস্ত প্যাসেঞ্জার তারা আতঙ্কিত, আমরা যাত্রী যারা আছি তারা আতঙ্কিত, বয়স্ক বাচ্চা সবাই আছে। এই হচ্ছে পরিস্থিতি। এই পরিস্থিতি এখন রেল কর্তৃপক্ষ তাদের উপর আমরা আস্থা রাখছি যে তারা আমাদের সঠিক সময় সঠিক জায়গায় পৌঁছে দিতে পারবেন। আপাতত আমরা আতঙ্কের মধ্যে রয়েছি।
ਸੋ ਜੇਕਰ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਅਜਿਹੀ ਇੱਕ ਘਟਨਾ ਬਿਹਾਰ ਦੇ ਮੁਜ਼ੱਫਰਪੁਰ ਦੇ ਵਿੱਚ ਸਾਹਮਣੇ ਆਈ ਸੀ। ਉੱਥੇ ਮਾਲ ਗੱਡੀ ਦੇ ਵੀ ਕਈ ਡੱਬੇ ਪਟੜੀ ਤੋਂ ਉਤਰ ਗਏ ਸੀ। ਇਸ ਹਾਦਸੇ ਵਿੱਚ ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ। ਇਹ ਘਟਨਾ ਨਾਰਾਇਣਪੁਰ ਅਨੰਤ ਸਟੇਸ਼ਨ ਨੇੜੇ ਵਾਪਰੀ। ਟ੍ਰੇਨ ਦੇ 4 ਡੱਬੇ ਪਟੜੀ ਤੋਂ ਉਤਰ ਗਏ। ਇਸ ਕਾਰਨ ਕਰੀਬ 13 ਟ੍ਰੇਨਾਂ ਦਾ ਰੂਟ ਬਦਲਿਆ ਗਿਆ। ਇਸ ਤੋਂ ਇਲਾਵਾ 3 ਟ੍ਰੇਨਾਂ ਨੂੰ ਸ਼ਾਰਟ ਟਰਮੀਨੇਟ ਕੀਤਾ ਗਿਆ। ਬੰਦ ਕੀਤੀਆਂ ਟ੍ਰੇਨਾਂ ਦੇ ਵਿੱਚ ਭਾਗਲਪੁਰ ਮੁਜ਼ੱਫਰਪੁਰ ਐਕਸਪ੍ਰੈਸ ਅਤੇ ਸਮਸਤੀਪੁਰ ਸਿਵਾਨ ਪੈਸੇਂਜਰ ਸ਼ਾਮਿਲ ਨੇ। ਸੋ ਇਹਨਾਂ ਕਰਕੇ ਦੇਖਿਆ ਜਾਂਦਾ ਕਿ ਯਾਤਰੀਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।